ਅਸੀਂ ਖਨੌਰੀ ਜਿਹੜਾ ਬਾਰਡਰ ਆ ਉਸ ਦੇ ਨਜ਼ਦੀਕ ਖੜੇ ਆ, ਜਿੱਥੋਂ ਕਿ ਰੂਟ ਆ ਜਿਹੜਾ ਉਹ ਬਦਲਿਆ ਗਿਆ, ਜਿਹੜੀਆਂ ਪੰਜਾਬ ਤੋਂ ਗੱਡੀਆਂ ਆਉਂਦੀਆਂ ਨੇ ਜਾਂ ਦਿੱਲੀ ਵੱਲ ਜਾਂ ਹਰਿਆਣਾ ਵੱਲ ਜਾਂਦੀਆਂ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਹ ਰੋਡ ਹਾਈਵੇ ਜਿਹੜਾ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਪੁਲਿਸ ਦੇ ਜਵਾਨ ਨੇ ਜਿਹੜੇ ਪੰਜਾਬ ਪੁਲਿਸ ਦੇ ਇੱਥੇ ਤਾਇਨਾਤ ਕੀਤੇ ਹੋਏ ਨੇ ਤਾਂ ਜੋ ਆਮ ਲੋਕਾਂ ਨੂੰ ਕੋਈ ਜਿਹੜੀ ਦਿੱਕਤ ਨਾ ਆਵੇ। ਤਾਂ ਜਿਹੜੀਆਂ ਛੋਟੀਆਂ ਗੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਇਸ ਤੋਂ ਅੱਗੇ ਟਰੱਕਾਂ ਦਾ ਜਿਹੜਾ ਕਾਫੀ ਵੱਡਾ ਜਾਮ ਲੱਗਿਆ ਹੋਇਆ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਟੂਰ ਐਂਡ ਟਰੈਵਲ ਦੀਆਂ ਜਿਹੜੀਆਂ ਗੱਡੀਆਂ ਨੇ, ਕਿਉਂਕਿ ਪੰਜਾਬ ਤੋਂ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਵਿਦੇਸ਼ ਜਾਂਦੇ ਨੇ, ਕਿਸੇ ਦੀਆਂ ਫਲੈਟਾਂ ਨੇ, ਕਿਸੇ ਨੇ ਆਪਣੇ ਰਿਸ਼ਤੇਦਾਰ ਨੂੰ ਵਿਦੇਸ਼ ਛੱਡਣ ਜਾਣਾ ਜਾਂ ਕਿਸੇ ਨੇ ਉਹਨਾਂ ਨੂੰ ਲੈਣ ਜਾਣਾ ਗਾ। ਪਰ ਅਗਰ ਜੇ ਗੱਲ ਕੀਤੀ ਜਾਵੇ ਬਾਰਡਰ ਦੀ, ਤਾਂ ਹਰਿਆਣਾ ਬਾਰਡਰ ਦੇ ਉੱਪਰ ਜਿਹੜਾ ਕਿ ਤੇਰਾਂ ਤਰੀਕ ਤੋਂ ਪਹਿਲਾਂ ਹੀ ਤੇਰਾਂ ਤਰੀਕ ਨੂੰ ਕਿਸਾਨਾਂ ਨੇ ਕਾਲ ਦਿੱਤੀ ਸੀ, ਪਰ ਦਸ ਤਰੀਕ ਨੂੰ ਹੀ ਜਿਹੜਾ ਰੋਡ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਉੱਥੇ ਹਾਲਾਤ ਨੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਨੇ ਤਸਵੀਰਾਂ ਦੇ ਵਿੱਚ, ਬੇਹੱਦ ਇਸ ਤਰ੍ਹਾਂ ਦੇ ਬਣਾਏ ਹੋਏ ਨੇ ਜਿਸ ਨੂੰ ਦੇਖ ਕੇ ਤੁਹਾਨੂੰ ਇੰਟਰਨੈਸ਼ਨਲ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਉਹ ਯਾਦ ਆਉਂਦੀਆਂ ਨੇ। ਪਰ ਉਸ ਤੋਂ ਬਾਅਦ ਲੋਕ ਪਰੇਸ਼ਾਨ ਹੋ ਰਹੇ ਨੇ, ਦੇਸ਼ ਦੀ ਜਨਤਾ ਜਿਹੜੀ ਉਹ ਪਰੇਸ਼ਾਨ ਹੋ ਰਹੀ ਹੈ, ਕਿਉਂਕਿ ਦਿਨ ਰਾਤ ਜਿਹੜੇ ਚੌਵੀ ਘੰਟੇ ਇੱਥੇ ਨਾਕਾ ਜਿਹੜਾ ਪੱਕਾ ਲਾ ਦਿੱਤਾ ਗਿਆ ਹੈਗਾ। ਪੁਲਿਸ ਦੇ ਜਿਹੜੀ ਦਰਜਨਾਂ ਦੇ ਵਿੱਚ ਜਿਹੜੇ ਜਵਾਨ ਨੇ ਉਹ ਪੰਜਾਬ ਪੁਲਿਸ ਦੇ ਤਾਇਨਾਤ ਕੀਤੇ ਗਏ ਨੇ। ਜਿਹੜਾ ਰੂਟ ਆ ਜਾਂ ਤਾਂ ਛੋਟੀਆਂ ਗੱਡੀਆਂ ਤੁਸੀਂ ਦੇਖੋ ਇੱਧਰ ਨੂੰ ਜਿਹੜਾ ਟੋਹਾਣੇ ਵੱਲ ਜਾਂ ਹੋਰ ਸਾਈਡ ਦੀ ਜਿਹੜਾ ਰੂਟ ਬਦਲਿਆ ਗਿਆ ਹੈਗਾ। ਪਰ ਜਦੋਂ ਕੁਝ ਲੋਕ ਹਰਿਆਣਾ ਵੱਲ ਜਾਂਦੇ ਨੇ ਜਿੱਥੇ ਬਾਰਡਰ ਆ, ਪਰ ਹਰਿਆਣਾ ਪੁਲਿਸ ਆਪਣੇ ਬਾਰਡਰ ਤੋਂ ਤਕਰੀਬਨ ਦੋ ਤਿੰਨ ਸੌ ਮੀਟਰ ਅੱਗੇ ਆ ਕੇ ਤਾਂ ਲੋਕਾਂ ਨੂੰ ਉਹ ਲੋਕਾਂ ਦੇ ਨਾਲ ਕਿਸ ਤਰ੍ਹਾਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ, ਲੋਕਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਕਈ ਲੋਕਾਂ ਨੂੰ ਨਹੀਂ ਪਤਾ, ਉਹ ਜਾਣਾ ਚਾਹੁੰਦੇ ਨੇ ਜਾਂ ਫਿਰ ਬਾਰਡਰ ਦੇ ਕਿਸ ਤਰ੍ਹਾਂ ਹਾਲਾਤ ਨੇ ਉਹ ਦੇਖਣਾ ਚਾਹੁੰਦੇ ਨੇ ਵੀ ਕੀ ਕੁਝ ਇੰਤਜ਼ਾਮ ਕਰਿਆਗਾ। ਸਿਰਫ ਇੱਕ ਗ੍ਰੀਨ ਰੰਗ ਦਾ ਪਰਦਾ ਲਾ ਦਿੱਤਾ ਗਿਆ ਹੈਗਾ। ਪਰਦਾ ਲਾ ਕੇ ਪਰਦੇ ਦੇ ਪਿੱਛੇ ਹਰਿਆਣਾ ਪੁਲਿਸ ਕੀ ਕਰ ਰਹੀ ਹੈ, ਹਰਿਆਣਾ ਸਰਕਾਰ ਕੀ ਕਰ ਰਹੀ ਹੈ, ਇਹ ਕਈ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਸਵੇਰੇ ਉਹ ਕੰਡਿਆਲੀਆਂ ਤਾਰਾਂ ਨਹੀਂ ਲੱਗੀਆਂ ਸੀ, ਹੁਣ ਤਾਰਾਂ ਲਾ ਦਿੱਤੀਆਂ ਗਈਆਂ ਨੇ। ਰੋਡ ਦੇ ਉੱਪਰ ਇਸ ਤਰ੍ਹਾਂ ਰੋਡ ਦੇ ਵਿੱਚ ਜਿਹੜਾ ਕਹਿ ਸਕਦੇ ਗਲੀਆਂ ਕੱਢ ਕੇ ਲੋਹੇ ਦੇ ਕਿੱਲ ਲਾ ਦਿੱਤੇ ਗਏ ਨੇ ਤੇ ਕੰਕਰੀਟ ਦੀਆਂ ਦੀਵਾਰਾਂ ਨੇ ਚਾਰ ਚਾਰ ਫੁੱਟ ਉੱਚੀਆਂ ਤੇ ਚੌੜੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। ਸਾਡੇ ਨਾਲ ਉਰੇ ਅਧਿਕਾਰੀ ਨੇ। ਬਾਈ ਜੀ, ਕਿਵੇਂ ਦਾ ਰੂਟ ਬਦਲਿਆ ਗਿਆ ਹੈਗਾ, ਕਿੱਧਰ ਨੂੰ ਟ੍ਰੈਫਿਕ ਆ ਰਹੀ ਹੈ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਮੇਰੇ।
ਨਹੀਂ, ਆਮ ਲੋਕਾਂ ਟ੍ਰੈਫਿਕ ਆ ਜਿਹੜੀ ਟ੍ਰੈਫਿਕ ਨੂੰ ਦੇਖਣ ਲਈ ਛੋਟੀਆਂ ਗੱਡੀਆਂ ਨੇ ਨਾ ਜਾਣ, ਕਿਉਂਕਿ ਅੱਗੇ ਤਾਂ ਹਾਈਵੇ ਬੰਦ ਹੈ।
ਉਹ ਅਸੀਂ ਪਿੰਡਾਂ ਰਾਹੀਂ ਟ੍ਰੈਫਿਕ ਕਨਵਰਟ ਕਰ ਰਹੇ ਹਾਂ।
ਹੂੰ
ਜਿਹੜਾ ਕੋਈ ਵੀ ਸਪੈਸ਼ਲ ਜਾਣ ਵਾਲਾ ਹੈ, ਕਿਸੇ ਨੇ ਏਅਰਪੋਰਟ 'ਤੇ ਜਾਣਾ, ਕਿਸੇ ਨੇ ਹੋਰ ਜਾਣਾ ਹੈ, ਉਹ ਉੱਧਰ ਦੀ ਜਾ ਰਹੇ ਨੇ।
ਮਤਲਬ ਕਿ ਛੋਟੀਆਂ ਗੱਡੀਆਂ ਨੂੰ ਜਾਣ ਦੀ,
ਹਾਂਜੀ, ਛੋਟੀਆਂ ਗੱਡੀਆਂ ਜਾ ਰਹੀਆਂ ਨੇ, ਕਾਰਾਂ ਵਗੈਰਾ, ਟਰੈਵਲ, ਟੈਂਪੂ ਟਰੈਵਲ ਵਗੈਰਾ।
ਜਿਹੜੇ ਵੱਡੇ
ਕੋਈ ਵੀ ਹੈਵੀ ਵਾਹਨ ਆ ਜਿਹੜਾ, ਉਹ ਨਹੀਂ ਜਾ ਰਿਹਾ ਉੱਧਰ ਦੀ। ਕਿਉਂ ਨਾ ਉਹ ਰੋਡ ਛੋਟੇ ਪਿੰਡਾਂ ਵਾਲੇ ਰੋਡ ਨੇ, ਕਿਤੇ ਵੀ ਜਾਮ ਲੱਗ ਸਕਦਾ ਹੈ, ਸਾਰੀ ਟ੍ਰੈਫਿਕ ਪ੍ਰਭਾਵਿਤ ਹੋ ਸਕਦੀ ਆ।
ਰੋਡ ਰੋਡ ਨਹੀਂ ਵੱਡੇ ਹੈਗੇ ਤਾਂ ਕਰ। ਅੱਛਾ, ਕੁਛ ਏਰੀਆ ਇੱਧਰ ਦੀ ਕੱਢੀ ਜਾ ਰਹੀ ਹੈ ਹਰਿਆਣਾ ਦੂਸਰੀ ਸਾਈਡ ਜਾਂ ਕੁਛ ਜਿਹੜੀ ਇੱਧਰ ਮੋੜ ਦੇ।
ਨਹੀਂ ਜੀ, ਜਿਹੜੀ ਇੱਧਰ ਨੂੰ ਟ੍ਰੈਫਿਕ ਆਉਂਦੀ ਹੈ, ਇੱਧਰ ਨੂੰ ਨਰ- ਅ, ਤਰਨਤਾਰਨ ਸਾਹਿਬ ਹੋ ਕੇ ਹੀ ਜਾ ਰਹੀ ਹੈ ਸਾਰੀ ਦਿੱਲੀ ਨੂੰ।
ਬਿਲਕੁਲ, ਕਿਉਂਕਿ ਜਵਾਨ ਨੇ ਜਿਹੜੇ ਤਾਇਨਾਤ ਕੀਤੇ ਗਏ ਨੇ, ਉਹਨਾਂ ਨੇ ਆਪਣੀ ਡਿਊਟੀ ਆ। ਉਹ ਕਹਿ ਰਹੇ ਨੇ ਕਿ ਆਮ ਲੋਕ ਪਰੇਸ਼ਾਨ ਨਾ ਹੋਣ, ਉਹਨਾਂ ਨੂੰ ਰੂਟ ਜਿਹੜੇ ਬਦਲੇ ਗਏ ਨੇ। ਜਿਹੜੇ ਲੋਕਾਂ ਨੂੰ ਜ਼ਰੂਰੀ ਹੈ ਜਾਂ ਉਹਨਾਂ ਨੇ ਕਿਸੇ ਨੇ ਆਪਣੇ ਵਿਆਹ ਸਮਾਗਮ ਜਾਣਾ ਜਾਂ ਫਿਰ ਵਿਦੇਸ਼ ਦੇ ਜਾਣਾ, ਕਿਉਂਕਿ ਦਿੱਲੀ ਏਅਰਪੋਰਟ ਤੋਂ ਲੋਕ ਜਿਹੜੇ ਬਾਹਰ ਵਿਦੇਸ਼ਾਂ ਨੂੰ ਜਿਹੜਾ ਜਾਂਦੇ ਨੇ ਪੰਜਾਬ ਦੇ ਜ਼ਿਆਦਾਤਰ ਲੋਕ। ਪਰ ਹਾਲਾਤ ਪੰਜਾਬ ਦੇ ਦੋ ਦਿਨ ਪਹਿਲਾਂ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਇਹ ਤੁਸੀਂ ਇਹ ਤਸਵੀਰਾਂ ਤੋਂ ਸਾਫ਼ ਅੰਦਾਜ਼ਾ ਲਾ ਸਕਦੇ ਹੋ। ਵਿੱਕੀ ਬੋਲ, Punjab Tak, ਸੰਗਰੂਰ।